ਪੂਰੇ ਪੰਜਾਬ 'ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ।
Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਰਾਸ਼ਟਰੀ ਭਗਵਾ ਸੈਨਾ ਦੇ ਰਾਸ਼ਟਰੀ ਪ੍ਰਧਾਨ ਵੱਲੋਂ ਅੱਜ ਜ਼ਿਲ੍ਹਾ ਤਰਨਤਾਰਨ ਵਿਖੇ ਪਹੁੰਚ ਕੇ ਨੁੱਕਰ ਮੀਟਿੰਗ ਕੀਤੀ ਗਈ, ਜਿੱਥੇ ਕਿ ਉਹਨਾਂ ਨੇ ਬੋਲਦਿਆਂ ਕਿਹਾ ਕਿ ਪਿਛਲੀ ਟੀਮ ਤਰਨਤਾਰਨ ਵਿਖੇ ਕੰਮ ਕਰਦੀ ਸੀ, ਉਸ ਕੋਲੋਂ ਸਾਰੀਆਂ ਤਾਕਤਾਂ ਵਾਪਸ ਲੈ ਕੇ ਉਹਨਾਂ ਨੂੰ ਪਦ ਮੁਫਤ ਕਰ ਦਿੱਤਾ ਗਿਆ ਹੈ, ਜਿੱਥੇ ਕਿ ਅੱਜ ਉਹਨਾਂ ਵੱਲੋਂ ਨਵੀਂ ਟੀਮ ਦੀ ਨਿਯੁਕਤੀ ਕੀਤੀ ਗਈ, ਜੋ ਕਿ ਅੱਜ ਤੋਂ ਤਰਨਤਾਰਨ ਵਿਖੇ ਕਮਾਨ ਸੰਭਾਲਣਗੇ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅੱਜ ਮੈਂ ਰਾਸ਼ਟਰੀ ਭਗਵਾ ਸੈਨਾ ਦਾ ਰਾਸ਼ਟਰੀ ਪ੍ਰਧਾਨ ਜਿਹੜਾ ਤਰਨਤਾਰਨ ਦੇ ਵਿੱਚ ਅੱਜ ਵੀ ਪਹੁੰਚੇ ਹਾਂ। ਅੱਜ ਇੱਕ ਨੁੱਕਰ ਮੀਟਿੰਗ ਦਾ ਆਯੋਜਨ ਕੀਤਾ ਗਿਆ ਸੀ। ਜੋ ਪਿਛਲੀ ਟੀਮ ਤਰਨਤਾਰਨ ਦੇ ਵਿੱਚ ਕੰਮ ਕਰ ਰਹੀ ਸੀ, ਉਹਨਾਂ ਦੀਆਂ ਸਾਰੀਆਂ ਤਾਕਤਾਂ ਨੂੰ ਵਾਪਸ ਲੈ ਲਿੱਤਾ ਗਿਆ ਤੇ ਉਹਨਾਂ ਨੂੰ ਪਦ ਮੁਕਤ ਕਰ ਦਿੱਤਾ ਗਿਆ। ਹੁਣ ਅੱਜ ਤੋਂ ਜਿਹੜੀ ਤਰਨਤਾਰਨ ਦੀ ਜਿਹੜੀ ਕਮਾਨ ਹੈ, ਇਹ ਟੀਮ ਸਾਂਭੇਗੀ, ਜਿਨ੍ਹਾਂ ਨੂੰ ਅਸੀਂ ਅੱਜ ਨਿਯੁਕਤ ਕੀਤਾ ਇੱਥੇ। ਤਰਨਤਾਰਨ ਦੀ ਜੋ ਵੀ ਗਤੀਵਿਧੀ ਭਗਵਾ ਸੈਨਾ ਦੀ ਹੋਏਗੀ, ਅੱਜ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਇਹਨਾਂ ਦੀ ਹੋਏਗੀ।
ਅੱਜ ਕਿਹੜੇ?
ਪਾਲ ਸਿੰਘ ਜੀ ਜਿਹੜੇ ਤਰਨਤਾਰਨ ਤੋਂ ਨੇ, ਠੀਕ, ਅਜੀਤਪਾਲ ਸਿੰਘ ਜੀ ਜਿਹੜੇ ਤਰਨਤਾਰਨ ਤੋਂ ਨੇ, ਨਰਿੰਦਰ ਧਵਨ ਜੀ ਜਿਹੜੇ ਭਿੱਖੀਵਿੰਡ ਦੇ ਨੇ ਸਾਡੇ, ਹਰਜੀਤ ਜੀ ਸਰਪੰਚ ਸਾਹਿਬ ਤੇ ਨਰਿੰਜਨ ਸਿੰਘ ਜੀ, ਰਾਜਵਿੰਦਰ ਸਿੰਘ ਜੀ, ਭੁਪਿੰਦਰ ਸਿੰਘ ਜੀ, ਇਹ ਜੋ ਵੀ ਨੇ ਮੇਰੇ ਤੋਂ ਕਈ ਸੀਨੀਅਰ ਨੇ ਉਮਰ ਦੇ ਤਕਾਜ਼ੇ ਤੋਂ ਵੀ, ਤੇ ਮੇਰੇ ਹਿਸਾਬ ਨਾਲ ਸਮਾਜ 'ਚ ਇਹ ਵਿਚਰਦੇ ਵੀ ਰਹੇ ਨੇ ਬਹੁਤ ਜ਼ਿਆਦਾ।
ਅਹੁਦੇ ਬੋਲਦੇ।
ਭਗਵਾ ਸੈਨਾ ਅੱਜ ਇਹਨਾਂ ਨੇ ਜੁਆਇਨ ਕੀਤੀ ਆ। ਮੈਂ ਇਹ ਵਿਸ਼ਵਾਸ ਦਿਵਾਉਂਦਾ ਵੀ ਇਹ ਜਿਹੜਾ ਸੰਗਠਨ ਆ, ਸਮਾਜ ਦੇ ਹਿੱਤਾਂ ਲਈ, ਪੰਜਾਬ ਦੇ ਹੱਕਾਂ ਲਈ, ਆਪਣੇ ਰਾਸ਼ਟਰ ਭਾਰਤ ਦੇ ਹੱਕਾਂ ਲਈ ਇਹ ਹਮੇਸ਼ਾ ਖੜਾ ਰਹਿਣ ਵਾਲਾ ਸੰਗਠਨ ਆ। ਤੇ ਮੈਂ ਅੱਜ ਤਰਨਤਾਰਨ ਦੇ ਵਿੱਚ ਇਹਨਾਂ ਨੂੰ ਪੂਰੇ ਅਧਿਕਾਰ ਦੇ ਕੇ ਜਾ ਰਿਹਾ ਵੀ ਇਹ ਤਰਨਤਾਰਨ ਤੋਂ ਲੈ ਕੇ ਪੰਜਾਬ ਦੇ ਜਿਸ ਵੀ ਜ਼ਿਲ੍ਹੇ ਦੇ ਵਿੱਚ ਕੰਮ ਕਰਨਾ ਚਾਹਣ, ਅੱਜ ਤੋਂ ਸਾਡੀ ਪੂਰੀ ਅਥਾਰਟੀ ਹੈ।